ਸੁਣ ਕੇ ਆਇਆ ਮਾਨਸ਼ਾਹੀਆਂ ਪਿੰਡ ਦੀ ਕਿ ਕਿੱਦਾਂ ਦਲਿਤ ਸਰਪੰਚ ਨੂੰ ਉਹ ਸਰਪੰਚ ਮੰਨਣ ਨੂੰ ਤਿਆਰ ਨਹੀਂ ਉੱਥੋਂ ਦੇ ਲੋਕ। ਜਾਤੀ ਦਾ ਵਿਤਕਰਾ ਖਤਮ ਹੋਣਾ ਚਾਹੀਦਾ ਸੀ, ਨਸਲ ਦਾ, ਧਰਮ ਦਾ, ਪਲੇਸ ਆਫ ਬਰਥ ਦਾ। ਇਹ ਡਿਸਕ੍ਰਿਮੀਨੇਸ਼ਨਾਂ ਅੱਜ ਵੀ ਚੱਲ ਰਹੀਆਂ ਹੈ। ਸਾਰੇ ਕੋਨਿਆਂ ਦੇ ਵਿੱਚ ਵਿੱਚ ਅਸੀਂ ਜਾ ਰਹੇ ਹਾਂ ਔਰ ਮੈਨੂੰ ਲੱਗਦਾ ਵੀ 29-30 ਦਾ ਗਿੱਦੜਬਾਹੇ ਆਉਣਾ ਨਾ।
ਹਾਂਜੀ।
ਉਹਦਾ ਸਬੂਤ ਹੈ ਐਸਸੀ ਕਮਿਸ਼ਨ ਦੇ ਦਫ਼ਤਰ 'ਚ ਪਈਆਂ 5000 ਤੋਂ ਜ਼ਿਆਦਾ ਫਾਈਲਾਂ, ਜਿਹਦੇ ਤਹਿਤ ਅਲੱਗ-ਅਲੱਗ ਪੰਜਾਬ ਦੇ ਖਿੱਤਿਆਂ 'ਚ ਜਾਤੀ ਜ਼ੁਲਮ ਹੋ ਰਹੇ। ਮਾਨਸੇ ਦੀਆਂ ਵੀ ਬਹੁਤ ਨੇ। ਆ ਹੁਣ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਕਿ ਜਿਨ੍ਹਾਂ ਲੋਕਾਂ ਨੂੰ ਹਜ਼ਾਰਾਂ ਸਾਲਾਂ ਤੋਂ ਅਛੂਤ ਘੋਸ਼ਿਤ ਕੀਤਾ ਗਿਆ, ਉਹਨਾਂ ਨੂੰ ਹੱਕ ਅਧਿਕਾਰ ਭਾਰਤੀ ਸੰਵਿਧਾਨ ਦੇ ਤਹਿਤ ਮਿਲੇ ਆ, ਲੇਕਿਨ ਹਲੇ ਤੱਕ ਵੀ ਦਰਜਾ ਜਿਹੜਾ ਚਾਹੀਦਾ ਸੀ। ਔਰ ਪਿਛਲੇ 30 ਦਿਨਾਂ ਦੇ ਵਿੱਚ, ਪਿਛਲੇ 90 ਦਿਨਾਂ ਦੇ ਵਿੱਚ ਮੇਰੇ ਕੋਲ 1500 ਫਾਈਲਾਂ ਪੰਜਾਬ 'ਚ ਹੋ ਰਹੇ ਜਾਤੀ ਜ਼ੁਲਮ ਦੀਆਂ ਆਈਆਂ। ਸਾਹਿਬ ਅੰਬੇਡਕਰ ਔਰ ਭਾਰਤ ਦੇ ਸੰਵਿਧਾਨ ਵਿੱਚ ਮਿਲੇ ਹੱਕਾਂ ਅਧਿਕਾਰਾਂ ਨੂੰ ਲੈ ਕੇ ਉਹਨਾਂ ਦੇ ਪ੍ਰਤੀ ਜਾਗਰੂਕਤਾ ਫੈਲਾਉਣ ਦੇ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜਾ ਹੈਗਾ ਜਾ ਰਹੇ ਹਾਂ। ਅੱਜ ਮਾਨਸੇ ਆ ਔਰ ਅਗਲੇ ਹਫਤੇ ਲੁਧਿਆਣੇ ਹੋਵਾਂਗੇ। ਪਿਛਲੇ ਹਫਤੇ ਅਸੀਂ ਮੰਡੀ ਗੋਬਿੰਦਗੜ੍ਹ ਸੀ, ਉਸ ਤੋਂ ਪਹਿਲਾਂ ਪਾਇਲ ਸੀ, ਫਿਰ ਮੁਕਤਸਰ ਸੀ, ਬਠਿੰਡੇ ਸੀ। ਇੱਦਾਂ ਪੰਜਾਬ ਦੇ ਸਾਰੇ ਕੋਨਿਆਂ ਦੇ ਵਿੱਚ ਵਿੱਚ ਅਸੀਂ ਜਾ ਰਹੇ ਹਾਂ ਔਰ ਮੈਨੂੰ ਲੱਗਦਾ ਵੀ 29-30 ਦਾ ਗਿੱਦੜਬਾਹੇ ਆਉਣਾ ਹੈ ਨਾ।
ਹਾਂਜੀ, 29 ਦਾ।
29 ਦਾ। ਔਰ ਮੈਨੂੰ ਲੱਗਦਾ ਅਗਸਤ ਵਿੱਚ ਅਸੀਂ ਮਾਨਸੇ ਇੱਕ ਵਾਰੀ ਫਿਰ ਵੱਡਾ ਪ੍ਰੋਗਰਾਮ ਕਰਾਂਗੇ, ਵੱਡੇ ਪੈਲਸ 'ਚ ਕਰਾਂਗੇ। ਇਹ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਕਿ ਜਿਨ੍ਹਾਂ ਲੋਕਾਂ ਨੂੰ ਹਜ਼ਾਰਾਂ ਸਾਲਾਂ ਤੋਂ ਅਛੂਤ ਘੋਸ਼ਿਤ ਕੀਤਾ ਗਿਆ, ਉਹਨਾਂ ਨੂੰ ਹੱਕ ਅਧਿਕਾਰ ਭਾਰਤੀ ਸੰਵਿਧਾਨ ਦੇ ਤਹਿਤ ਮਿਲੇ ਆ, ਲੇਕਿਨ ਹਲੇ ਤੱਕ ਵੀ ਦਰਜਾ ਜਿਹੜਾ ਚਾਹੀਦਾ ਸੀ, ਜਾਤੀ ਦਾ ਵਿਤਕਰਾ ਖਤਮ ਹੋਣਾ ਚਾਹੀਦਾ ਸੀ, ਨਸਲ ਦਾ, ਧਰਮ ਦਾ, ਪਲੇਸ ਆਫ ਬਰਥ ਦਾ, ਇਹ ਡਿਸਕ੍ਰਿਮੀਨੇਸ਼ਨਾਂ ਅੱਜ ਵੀ ਚੱਲ ਰਹੀਆਂ ਆ। ਉਹਦਾ ਸਬੂਤ ਹੈ ਐਸਸੀ ਕਮਿਸ਼ਨ ਦੇ ਦਫ਼ਤਰ 'ਚ ਪਈਆਂ 5000 ਤੋਂ ਜ਼ਿਆਦਾ ਫਾਈਲਾਂ। ਔਰ ਪਿਛਲੇ 30 ਦਿਨਾਂ ਦੇ ਵਿੱਚ, ਪਿਛਲੇ 90 ਦਿਨਾਂ ਦੇ ਵਿੱਚ ਮੇਰੇ ਕੋਲ 1500 ਫਾਈਲਾਂ ਪੰਜਾਬ 'ਚ ਹੋ ਰਹੇ ਜਾਤੀ ਜ਼ੁਲਮ ਦੀਆਂ ਆਈਆਂ, ਜਿਹਦੇ ਤਹਿਤ ਅਲੱਗ-ਅਲੱਗ ਪੰਜਾਬ ਦੇ ਖਿੱਤਿਆਂ 'ਚ ਜਾਤੀ ਜ਼ੁਲਮ ਹੋ ਰਹੇ। ਮਾਨਸੇ ਦੀਆਂ ਵੀ ਬਹੁਤ ਨੇ। ਆ ਹੁਣੇ ਹੀ ਇੱਕ ਸੁਣ ਕੇ ਆਇਆ ਮਾਨਸ਼ਾਹੀਆਂ ਪਿੰਡ ਦੀ ਕਿ ਕਿੱਦਾਂ ਦਲਿਤ ਸਰਪੰਚ ਨੂੰ ਉਹ ਸਰਪੰਚ ਮੰਨਣ ਨੂੰ ਹੀ ਤਿਆਰ ਨਹੀਂ ਉੱਥੋਂ ਦੇ ਲੋਕ। ਉਹ ਸਾਰੀਆਂ ਹੀ ਗੱਲਾਂ ਜਿਹੜੀਆਂ ਆ, ਅਸੀਂ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ। ਪੰਜਾਬ 'ਚ ਜਿਹੜੀ ਦਲਿਤ ਸ਼ਕਤੀ ਆ, ਉਹ 40% ਦੇ ਲਗਭਗ ਹੋ ਚੁੱਕੀ ਆ, ਕਿਉਂਕਿ 2011 ਦਾ ਡਾਟਾ ਕਹਿੰਦਾ ਉਹ ਲਗਭਗ 32% ਸੀ। ਔਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੀ ਸੁਪਨਾ ਸੀ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਇਹਨਾਂ ਨੂੰ ਹੱਕ ਅਧਿਕਾਰ ਮਿਲਣੇ ਚਾਹੀਦੇ ਆ। ਬਾਬੇ ਨਾਨਕ ਦਾ ਵੀ ਇਹ ਸੁਪਨਾ ਸੀ ਕਿ ਨੀਚਾ ਅੰਦਰ ਨੀਚ ਜਾਤ, ਨੀਚਾ ਹੋਵਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸੋ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਔਰ ਬਾਬਾ ਸਾਹਿਬ ਅੰਬੇਡਕਰ ਦਾ ਵੀ ਇਹ ਸੁਪਨਾ ਸੀ ਕਿ ਹਾਕਮ ਜਿਹੜਾ ਆ ਉਹ ਝੁੱਗੀਆਂ ਚੋਂ ਜੰਮਣਾ ਚਾਹੀਦਾ। ਔਰ ਸਾਹਿਬ ਕਾਂਸ਼ੀ ਰਾਮ ਦਾ ਵੀ ਇਹ ਸੁਪਨਾ ਸੀ ਕਿ ਅਸੀਂ ਇਸ ਜਿਹੜਾ ਸਮਾਜ ਵਾ ਇਹਨਾਂ ਨੂੰ ਲਾਮਬੰਦ ਕਰ ਰਹੇ ਹਾਂ, ਔਰ ਇਹ ਸਾਹਿਬ ਕਾਂਸ਼ੀ ਰਾਮ ਦੇ ਸੁਪਨਿਆਂ ਤੇ ਹੀ ਚੱਲ ਕੇ ਇਹ ਲਾਮਬੰਦੀ ਦਾ ਪ੍ਰੋਗਰਾਮ ਹੈ, ਜਨ ਜਨ ਤੱਕ ਜਾ ਰਿਹਾ।
ਸਰ, ਜੇ ਗੱਲ ਕਰੀਏ
ਪ੍ਰੋਗਰਾਮ ਕੀਤੇ ਜਾਂਦੇ ਆ ਥਾਵਾਂ ਦੇ ਉੱਪਰ, ਸਭ ਜਗ੍ਹਾ ਤੇ ਜਿਹੜੀ ਗੱਲ ਤਾਂ ਹੁੰਦੀ ਹੈ, ਚਰਚਾ ਤਾਂ ਹੁੰਦੀ ਹੈ, ਪਰ ਕਾਗਜ਼ੀ ਕਾਰਵਾਈ ਰਹਿ ਜਾਂਦੀ ਹੈ। ਅਸਲ ਦੇ ਵਿੱਚ ਤਾਂ ਅਧਿਕਾਰ ਹਾਲੇ ਤੱਕ ਨਹੀਂ ਮਿਲੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ।
ਇਹ ਤੁਸੀਂ ਲੱਭ ਕੇ ਲਿਆਣਾ, ਜਿੱਥੇ ਜਿੱਥੇ ਨਹੀਂ ਮਿਲੇ, ਜਿੱਥੇ ਨਹੀਂ ਮਿਲੇ ਉੱਥੇ ਅਸੀਂ ਬੈਠੇ ਹਾਂ।
ਜਿਵੇਂ ਤੁਸੀਂ ਦੱਸ ਰਹੇ ਹੋ, ਤੁਹਾਡੇ ਕੋਲ ਐਪਲੀਕੇਸ਼ਨਾਂ ਵੀ ਆਈਆਂ।
ਸਰ, ਜੇ ਗੱਲ ਕਰੀਏ ਤਾਂ ਪੁਲਿਸ ਦੀ ਇੰਨੀ ਕੁ ਤਸ਼ੱਦਦ ਹੋ ਚੁੱਕੀ ਹੈ, ਜਿਹੜੇ ਬੰਦਿਆਂ ਨੂੰ ਆਪਣੇ ਐਸਸੀ ਸਮਾਜ ਦੇ ਬੰਦਿਆਂ ਨੂੰ ਫੜਿਆ ਜਾਂਦਾ ਹੈ, ਉਹਨਾਂ ਨੂੰ ਕੁੱਟ ਕੇ ਖੁਦ ਹੀ ਮਾਰ ਦਿੱਤਾ ਜਾਂਦਾ, ਇੰਨਾ ਕੁੱਟਿਆ ਜਾਂਦਾ ਕਿ ਐਸਸੀ ਕਮਿਸ਼ਨ ਦਾ ਹਜੇ ਤੱਕ ਕਿਸੇ ਵੀ ਮੈਂਬਰ ਨੇ ਕਿਤੇ ਵੀ ਵਿਜ਼ਿਟ ਨਹੀਂ ਕੀਤੀ। ਜੇ ਗੱਲ ਕਰੀਏ ਜੀਵਨ ਸਿੰਘ ਵਾਲੇ ਦੀ, ਪਥਰਾਲੇ ਦੀ, ਤਾਂ ਵੱਡੇ ਇਹੋ ਜਿਹੇ ਕੇਸ ਹੈਗੇ ਆ। ਐਸਸੀ ਕਮਿਸ਼ਨ ਦੇ ਚੇਅਰਮੈਨ ਉੱਪਰ ਵੀ ਇਹੋ ਜਿਹੇ ਵਾਇਰਲ ਵੀਡੀਓ ਜਾਂਦੀ ਹੋਣਗੀਆਂ।
ਵਾਇਰਲ ਵੀਡੀਓ ਜੇ ਕੋਈ ਦਿਖਾ ਦੇ ਤਾਂ ਆ ਜਾਂਦੀਆਂ ਆ ਤੇ ਆਪ ਦੇਖ ਨਹੀਂ ਹੁੰਦੀਆਂ, ਕਿਉਂਕਿ ਜੇ ਤੁਸੀਂ ਮੇਰਾ ਫੋਨ ਚੈੱਕ ਕਰੋਗੇ ਤਾਂ 2-3 ਹਜ਼ਾਰ ਮੈਸੇਜ ਅਣਦੇਖਿਆ ਪਿਆ।
ਜੀ। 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 ਜੀ।
ਇਕੱਲਾ ਬੰਦਾ ਆ, ਮੇਰੇ ਕੋਲ ਕੋਈ ਸਟਾਫ ਤਾਂ ਹੈ ਨਹੀਂ ਕਿ ਮੇਰੇ ਕੋਲ ਪੀਏ ਸੀਏ ਜਾਂ ਫੌਜਾਂ ਹੋਣ।
ਜੀ।
ਮਜ਼ਦੂਰ ਦਾ ਪੁੱਤ ਵਾਂ ਤੇ ਮਜ਼ਦੂਰੀ ਕਰਦਾ ਆ, ਤੇ ਇਹ ਵੀ ਇੱਕ ਮਜ਼ਦੂਰੀ ਆ।
ਜੀ। ਜੀ।
ਤਾਂ ਇਸ ਕਰਕੇ ਜਿਹੜੀ ਵੀ ਲਿਖਤੀ ਸ਼ਿਕਾਇਤ ਮੇਰੇ ਕੋਲ ਆਉਣੀ ਆ, ਉਹ ਚਾਹੇ ਬਾਈ ਪੋਸਟ ਆ ਜਾਏ, ਚਾਹੇ ਬਾਈ ਪਰਸਨਲ ਆ ਜਾਏ, ਬਾਈ ਹੈਂਡ ਆ ਜਾਏ, ਦੋ ਤਰੀਕਿਆਂ ਨਾਲ, ਸਿਰਫ ਦੋ ਤਰੀਕਿਆਂ ਨਾਲ, ਬਾਈ ਪੋਸਟ ਆ ਜਾਏ ਜਾਂ ਬਾਈ ਹੈਂਡ ਆ ਜਾਏ, ਓਰੀਜਨਲ ਡਾਕੂਮੈਂਟ ਸਾਈਨ ਕੀਤੇ, ਉੱਤੇ ਸੁਣਵਾਈ ਹੋਏਗੀ।
ਜੀ। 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 ਜੇਕਰ ਪਹਿਲਾਂ ਸਰਕਾਰਾਂ ਦੇ ਵਿੱਚ ਵੀ ਦਲਿਤਾਂ ਨਾਲ ਅਤਿਆਚਾਰ ਹੁੰਦਾ ਰਿਹਾ, ਆਹ ਸਰਕਾਰ ਦੇ ਵੀ ਸਭ ਤੋਂ ਵੱਧ ਹੋ ਰਿਹਾ ਜੀ, ਤੁਸੀਂ ਉਹਦੇ ਚੇਅਰਮੈਨ ਹੋ।
ਕਿੰਨਾ ਸਮਾਂ?
ਜਿਹੜੀਆਂ 5000 ਫਾਈਲਾਂ ਆ, ਉਹ ਤਾਂ ਸਾਰੀਆਂ ਪਿਛਲੀਆਂ ਸਰਕਾਰਾਂ ਵੇਲਿਆਂ ਦੀਆਂ ਹੀ ਪਈਆਂ ਨਾ, ਆਹ ਵਾਲੀ ਤਾਂ ਦੇਖਾਂਗੇ ਹੁਣ।
ਜੀ।
ਸਰ, ਇੰਨੀਆਂ ਫਾਈਲਾਂ ਪੈਂਡਿੰਗ ਰਹਿਣ ਦਾ ਕਾਰਨ ਕੀ ਸਮਝਦੇ ਹੋ?
ਇਹ ਤਾਂ ਪਿਛਲੇ ਦੱਸ ਸਕਦੇ ਜਿਹੜੇ ਮੇਰੇ ਤੋਂ ਪਹਿਲਾਂ ਰਹੇ ਆ। ਮੈਨੂੰ ਤਾਂ ਇਹ ਪਤਾ ਕਿ ਮੈਂ ਨਵੀਨੀ ਆ।
ਕਿਵੇਂ ਐਨਾਲਾਈਜ਼ ਕਰਦੇ ਹੋ ਵੀ ਇਹ ਕਿੰਨਾ ਮਤਲਬ ਸਮਾਂ ਲੱਗ ਜੂਗਾ ਬਰਾਬਰਤਾ ਦਾ ਅਧਿਕਾਰ ਦਿੰਦੇ ਜਾਂ ਲੋਕਾਂ ਦੇ ਵਿੱਚ ਇਸ ਤਰੀਕੇ ਨੂੰ ਸਮਝਾਉਣ?
2500 ਸਾਲ ਦੀ ਗੁਲਾਮੀ ਆ, 2500 ਸਾਲ ਦੀ, ਤੇ ਜੇ 2500 ਸਾਲ 'ਚ ਵੀ ਬਰਾਬਰਤਾ ਆ ਜਾਏ ਤਾਂ ਬੜਾ ਸਸਤਾ ਸੌਦਾ ਆ। ਕਿਉਂਕਿ ਪਿਛਲੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ 1378 ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਪੈਦਾ ਹੋਏ ਤੇ 1498 ਚ ਸਤਿਗੁਰੂ ਕਬੀਰ ਮਹਾਰਾਜ ਜੀ ਵੀ ਪੈਦਾ ਹੋਏ ਔਰ 1500 ਦੇ ਲਾਗੇ ਛਾਗੇ ਸਤਿਗੁਰੂ ਨਾਨਕ ਦੇਵ ਜੀ ਪੈਦਾ ਹੋਏ, 1699 ਦੇ ਲਾਗੇ ਖਾਲਸਾ ਪੰਥ ਵੀ ਸਾਜਿਆ ਗਿਆ, ਲੰਗਰ ਵੀ ਲੱਗੇ, ਪੰਗਤ ਵੀ ਬਣੀ, ਇੱਕ ਸਰੋਵਰ ਵੀ ਬਣਿਆ, ਇੱਕ ਗ੍ਰੰਥ ਵੀ ਬਣਿਆ, ਕੱਲਾ ਕੱਲਾ 1.25 ਲੱਖ ਨਾਲ ਵੀ ਲੜ ਲਿਆ, ਸਰਵੰਸ ਵੀ ਵਾਰਤਾ, ਜਿਹਨੇ ਸਾਰੀਆਂ ਜਾਤਾਂ ਇਕੱਠੀਆਂ ਕਰਕੇ ਇੱਕ ਬਾਣੀ ਬਣਾਈ, ਉਹ ਤੱਤੀ ਤਵੀ ਤੇ ਵੀ ਬਹਿ ਲਿਆ। ਜਾਤ ਪਾਤ ਤਾਂ 300, 400, 500 ਸਾਲ ਚ ਨਹੀਂ ਹਲੇ ਖਤਮ ਹੋਈ। ਇਸ ਕਰਕੇ ਜੇ 2500 ਸਾਲ ਵੀ ਅਗਲੇ ਲੱਗ ਜਾਣ ਇਹ ਜਾਤ ਪਾਤ ਖਤਮ ਹੋਣ ਲਈ, ਤਾਂ ਇਹ ਬੜਾ ਸਸਤਾ ਸੌਦਾ ਆ ਔਰ ਸਾਨੂੰ ਸਾਰਿਆਂ ਨੂੰ ਇਹਦੇ ਲਈ ਲਾਮਬੰਦੀ ਕਰਨੀ ਚਾਹੀਦੀ ਹੈ।
ਗੜੀ ਸਾਹਿਬ, ਸਟਾਫ ਦੀ ਕਮੀ ਦੇ ਕਾਰਨ ਹੀ ਜਿਹੜੀਆਂ ਇੰਨੀਆਂ ਫਾਈਲਾਂ ਪੈਂਡਿੰਗ ਪਈਆਂ ਨੇ, ਫਿਰ ਇਨਸਾਫ ਕਦੋਂ ਮਿਲੂਗਾ ਇਹਨਾਂ ਲੋਕਾਂ ਨੂੰ ਜੀ, ਜੇ ਸਟਾਫ ਦੀ ਕਮੀ ਕਾਰਨ ਹੀ ਇੰਨੀਆਂ ਫਾਈਲਾਂ?
ਇਹਦੇ ਲਈ ਤੁਸੀਂ ਜਿਹੜਾ ਆ, ਮੈਂ ਵੀ ਮਾਮਲਾ ਸਰਕਾਰ ਦੇ ਧਿਆਨ ਚ ਲਿਆ ਰਿਹਾ ਆ ਔਰ ਉਹਦੇ ਨਾਲ ਸਰਕਾਰ ਜਿਹੜੀ ਆ ਉਹਨਾਂ ਨੇ ਫਾਈਲਾਂ ਚਲਾਈਆਂ ਆ ਕਿ ਇਹਨਾਂ ਨੂੰ ਕੋਈ ਸਟਾਫ ਜਿਹੜਾ ਆ ਉਹ ਮਿਲਿਆ, ਕਿਉਂਕਿ ਪਿਛਲੇ ਦਿਨੀ ਮੈਂ ਵਿੱਤ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਵੀ ਪ੍ਰੋਸੀਜਰ ਦੱਸਿਆ ਆ ਔਰ ਮਹਿਕਮੇ ਨੂੰ ਜਿਹੜਾ ਵੈਲਫੇਅਰ ਡਿਪਾਰਟਮੈਂਟ ਹੈ ਉਹਨਾਂ ਨੂੰ ਵੀ ਅਸੀਂ ਲਿਖਤੀ ਤੌਰ ਤੇ ਇਹ ਭੇਜਿਆ ਆ ਕਿ ਸਾਨੂੰ ਜਿਹੜਾ ਸਟਾਫ ਮੁਹੱਈਆ ਕਰਾਇਆ ਜਾਵੇ। ਉਹ ਜਦੋਂ ਵੀ ਮੁਹੱਈਆ ਕਰਾਉਂਦੇ ਆ, ਕੰਮ 'ਚ ਤੇਜ਼ੀ ਆ ਜਾਏਗੀ।